ਹੁਣ Aadhaar ਪੀਵੀਸੀ ਕਾਰਡ ਬਣਾਉਣਾ ਹੋਇਆ ਮਹਿੰਗਾ। ਜੀ ਹਾਂ, ਦੱਸ ਦਿੰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਇੱਕ ਵੱਡਾ ਅਪਡੇਟ ਜਿਹੜਾ ਕਿ ਸਾਹਮਣੇ ਆ ਰਿਹਾ ਹੈ। ਬੈਂਕ ਖਾਤੇ ਤੋਂ ਲੈ ਕੇ ਸਰਕਾਰੀ ਯੋਜਨਾਵਾਂ ਦਾ ਲਾਭ ਲੈਣ ਤੱਕ ਹਰ ਚੀਜ਼ ਦੇ ਲਈ ਆਧਾਰ ਕਾਰਡ ਬੇਹੱਦ ਜ਼ਰੂਰੀ ਹੈ। ਜੇਕਰ ਤੁਸੀਂ ਪਲਾਸਟਿਕ ਆਧਾਰ ਕਾਰਡ ਲੈਣ ਬਾਰੇ ਵਿਚਾਰ ਕਰ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਲਾਭਦਾਇਕ ਹੋਵੇਗੀ। ਜਨਵਰੀ ਦੋ ਹਜ਼ਾਰ ਛੱਬੀ ਤੋਂ ਆਧਾਰ ਪੀਵੀਸੀ ਕਾਰਡ ਲੈਣਾ ਥੋੜਾ ਮਹਿੰਗਾ ਹੋ ਜਾਵੇਗਾ। ਜੀ ਹਾਂ, U I D A I ਦੇ ਆਧਾਰ ਪੀਵੀਸੀ ਕਾਰਡਾਂ ਦੀ ਫੀਸ ਜਿਹੜੀ ਕਿ ਵਧਾ ਦਿੱਤੀ ਹੈ। ਭਾਰਤੀ ਵਿਲੱਖਣ ਪਹਿਚਾਣ ਅਥਾਰਟੀ U I D A I ਨੇ ਆਧਾਰ ਪੀਵੀਸੀ ਕਾਰਡ ਦੀ ਫੀਸ ਵਧਾ ਦਿੱਤੀ ਹੈ। ਪਹਿਲਾਂ ਇਸ ਕਾਰਡ ਦੀ ਕੀਮਤ ਪੰਜਾਹ ਰੁਪਏ ਸੀ, ਪਰ ਹੁਣ ਜਨਵਰੀ ਦੋ ਹਜ਼ਾਰ ਛੱਬੀ ਤੋਂ ਫੀਸ ਜਿਹੜੀ ਕਿ ਪਚੱਤਰ ਯਾਨੀ ਕਿ ਪਚੱਤਰ ਰੁਪੀਸ ਹੋਵੇਗੀ। ਇਹ ਫੀਸ ਟੈਕਸਾਂ ਸਮੇਤ ਹੈ ਅਤੇ ਇਹ ਮਾਈ ਆਧਾਰ ਪੋਰਟਲ ਜਾਂ ਐਮ ਆਧਾਰ ਐਪ ਰਾਹੀਂ ਦਿੱਤੇ ਗਏ ਆਰਡਰਾਂ ਤੇ ਲਾਗੂ ਹੋਵੇਗੀ। ਨਵੀਂ ਦਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੈ ਤੇ ਅੱਜ ਕੱਲ੍ਹ ਬਹੁਤ ਸਾਰੇ ਲੋਕ ਆਧਾਰ ਪੀਵੀਸੀ ਕਾਰਡ ਨੂੰ ਪਸੰਦ ਕਰ ਰਹੇ ਹਨ, ਕਿਉਂਕਿ ਇਹ ਇੱਕ ਏਟੀਐਮ ਕਾਰਡ ਜਿੰਨਾ ਛੋਟਾ ਹੁੰਦਾ ਹੈ ਤੇ ਜਲਦੀ ਖਰਾਬ ਨਹੀਂ ਹੁੰਦਾ ਅਤੇ ਇਸ ਨੂੰ ਹਮੇਸ਼ਾ ਬਟੂਏ ਯਾਨੀ ਕਿ ਆਪਣੇ ਪਰਸ ਦੇ ਵਿੱਚ ਕੋਈ ਵੀ ਆਰਾਮ ਦੇ ਨਾਲ ਰੱਖ ਸਕਦਾ ਹੈ, ਜਿਸ ਦੇ ਨਾਲ ਇਹ ਕਾਫੀ ਜ਼ਿਆਦਾ ਪੋਰਟੇਬਲ ਹੋ ਜਾਂਦਾ ਹੈ। ਕਿਤੇ ਵੀ ਕਿਸੇ ਟਾਈਮ ਜੇਕਰ ਇਸ ਦੀ ਜ਼ਰੂਰਤ ਪੈਂਦੀ ਹੈ ਤਾਂ ਕੋਈ ਵੀ ਇਸ ਨੂੰ ਕਦੇ ਵੀ ਵਰਤ ਸਕਦਾ ਹੈ।